ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਜਿਹੜੇ ਨਿਊ ਨੇ ਉਹ ਕਰ ਲਓ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਉਹਨਾਂ ਨੂੰ ਇਹ ਵੀ ਦੱਸ ਦਈਏ, ਨਿਊ ਸਬਸਕ੍ਰਾਈਬਰ ਆ ਜਿਹੜੇ, ਉਹਨਾਂ ਨੂੰ ਇਹ ਵੀ ਦੱਸ ਦਈਏ ਕਿ ਆਪਾਂ ਮਾਰਨਿੰਗ ਉੱਠਦੇ ਹਾਂ ਸਦੇਹਾਂ ਉੱਠ ਕੇ ਸਭ ਤੋਂ ਪਹਿਲਾਂ ਆਪਾਂ ਬਾਕੀ ਕੰਮਾਂ ਨੂੰ ਪਿੱਛੇ ਛੱਡ ਕੇ ਆਪਾਂ ਕਰਦੇ ਨਹਾ ਧੋ ਕੇ ਪਹਿਲਾਂ ਪਾਠ, then again ਜਿਹੜੇ ਆਪਣੇ ਕੰਮ ਹੁੰਦੇ ਆ ਕਿਚਨ ਵਗੈਰਾ ਦੇ, ਹੋਰ ਕੰਮ ਹੁੰਦੇ ਉਹਨਾਂ ਦੇ ਵੱਲ ਜਾਂਦੇ ਹੁੰਦੇ ਆ। ਚਲੋ ਜੀ, ਕਰਦੇ ਇੱਥੇ ਪਾਠ, then ਮਿਲਦੇ ਨੈਕਸਟ ਕਲਿੱਪ ਦੇ ਨਾਲ। ਲੋ ਜੀ, ਆਪਾਂ ਆਪਦਾ ਵਰਕਆਊਟ ਕਰਕੇ ਆ ਗਏ ਸੀ 15 ਕੁ ਮਿੰਟ ਦਾ। ਹੁਣ ਆਪਾਂ ਬਣਾਉਂਦੇ ਦਾਲ। ਦਾਲ ਆਪਣੀ ਭਿਓਈ ਪਈ ਹੈ। ਚਲੋ ਜੀ, ਬਣਾਉਂਦੇ ਦਾਲ। ਮੈਂ ਸੋਚਿਆ ਨੇ ਜਿਹੜਾ ਸੌਦਾ ਕੱਲ੍ਹ ਲੈ ਕੇ ਆਈ ਸੀ ਨਾ ਆਪਾਂ, ਉਹ ਪਾ ਲਈਏ ਆਪਾਂ ਮਤਲਬ। ਹਾਂਜੀ, ਇੱਥੇ ਆਪਾਂ ਜਿਹੜੀ ਗਰੋਸਰੀ ਸ਼ਾਪਿੰਗ ਕਰਕੇ ਆਏ ਸੀ, ਕਿਉਂਕਿ ਉਹ ਵੈਸੇ ਤਾਂ ਆਪਾਂ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਹੀ ਕੀਤੀ ਸੀ, ਬਟ ਥੋੜ੍ਹਾ ਮੋਟਾ ਸਮਾਨ ਰਹਿੰਦਾ ਸੀ ਆਪਣਾ, ਉਹ ਆਪਾਂ ਕੱਲ੍ਹ ਬਾਏ ਕਰਕੇ ਲਿਆਏ ਸੀ। ਸੋ ਮੈਂ ਸੋਚਿਆ ਸੁਬਾਹ ਸੁਬਾਹ ਨਾ ਸਦੇਹਾਂ ਹੀ ਡੱਬਿਆਂ ਦੇ ਵਿੱਚ ਜਿਹੜਾ ਰਹਿੰਦਾ ਪਾ ਦਈਏ, ਬਾਕੀ ਜਿਹੜਾ ਨਹੀਂ ਯੂਜ਼ ਜ਼ਿਆਦਾ ਕਰਨਾ ਥੋੜ੍ਹਾ ਥੋੜ੍ਹਾ ਪਾ ਕੇ ਬਾਕੀ ਕੰਟੇਨਰ ਵੱਡਾ ਦੇ ਵਿੱਚ ਪਾ ਕੇ ਸਾਂਭ ਦਾਂਗੇ ਆਪਾਂ, ਕਿਉਂਕਿ ਨਾ ਫਿਰ ਸ਼ਾਮ ਨੂੰ ਵੈਸੇ ਤੁਹਾਨੂੰ ਪਤਾ ਟਾਈਮ ਨਹੀਂ ਲੱਗਦਾ, ਇੰਨਾ ਟਾਈਮ ਸ਼ਡਿਊਲ ਬਿਜ਼ੀ ਚੱਲਦਾ। ਚਲੋ ਜੀ, ਇੱਥੇ ਆ ਗਈ ਸੀ ਮੇਰੀ ਰੋਟੀ ਪਕਾਉਣ ਦੀ ਵਾਰੀ, ਕਿਉਂਕਿ ਆਪਣੀ ਸਬਜ਼ੀ ਬਣ ਗਈ ਸੀ। ਸਬਜ਼ੀ ਆਪਾਂ ਪਹਿਲਾਂ ਤੜਕਾ ਲਾ ਗਏ ਸੀ ਤੇ ਇੱਥੇ ਹੁਣ ਮੈਂ ਰੋਟੀ ਬਣਾ ਰਹੀ ਹਾਂ, ਤਾਂ ਆਪਦਾ ਰੋਟੀ ਬਣਾ ਕੇ ਜਾਂ ਟਿਫਨ ਵਗੈਰਾ ਪੈਕ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਜਿਹੜੇ ਨਿਊ ਨੇ ਉਹਨਾਂ ਨੂੰ ਤਾਂ ਦੱਸਣਾ ਪੈਂਦਾ ਕਿ ਹਸਬੈਂਡ ਨੇ ਜਾਣਾ ਹੁੰਦਾ, ਬੇਟੇ ਨੇ ਸਕੂਲ ਜਾਣਾ, ਸੋ ਆਪਾਂ ਟਿਫਨ ਰੈਡੀ ਕਰਨੇ ਹੁੰਦੇ, ਤਾਂ ਹੀ ਆਪਾਂ ਸਦੇਹਾਂ ਵੀ ਉੱਠਦੇ ਹਾਂ ਸਾਰੇ ਕੰਮ ਛੇਤੀ ਨਿਬੇੜਨ ਦੇ ਲਈ, ਕਿਉਂਕਿ ਗਰਮੀ ਦੇ ਵਿੱਚ ਇੱਦਾਂ ਹੁੰਦਾ ਕਿ ਸੁਬਾਹ ਸੁਬਾਹ ਬੰਦਾ ਠੰਡੇ ਠੰਡੇ ਜਿਹੜੇ ਕੰਮ ਕਰਦੇ ਉਹਦੇ ਕੰਮਾਂ ਨਾਲ ਦੀ ਰੀਸ ਕੋਈ ਨਹੀਂ ਗੀ। ਚਲੋ ਜੀ, ਇੱਥੇ ਬਣਾ ਲੈਂਦੇ ਦਵਾ ਦਵ ਰੋਟੀ ਬਣਾਉਂਦੇ ਹਾਂ, then ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਆਪਾਂ ਰੋਟੀ ਪਾਣੀ ਬਣਾ ਲਿਆ ਸੀ ਤੇ ਰੋਟੀ ਵਗੈਰਾ ਹਜੇ ਆਪਾਂ ਖਾਧੀ ਵੀ ਨਹੀਂ ਤੇ ਬਰਤਨ ਆਪਣੇ ਕਾਫੀ ਹੋ ਗਏ ਸੀ। ਤੇ ਮੈਂ ਕਿਹਾ ਪਹਿਲਾਂ ਐਂ ਕਰਦੀ ਹਾਂ, ਭਾਂਡੇ ਵਗੈਰਾ ਮਾਂਜ ਲੈਂਦੀ ਹਾਂ ਤੇ ਉਦੋਂ ਬਾਅਦ ਰੋਟੀ ਖਾ ਕੇ ਫਿਰ ਦੁਬਾਰਾ ਜੇ ਮਾਂਜਾਂਗੇ ਇਕੱਠੇ ਬਾਹਲੇ ਹੋ ਜਾਣਗੇ। ਸੋ ਪਹਿਲਾਂ ਵਾਲਾ ਮੈਂ ਕਿਹਾ ਦਵਾ ਦਵ ਮਾਂਜ ਦਿੰਦੀ ਹਾਂ ਤੇ ਮੈਂ ਰੋਟੀ ਪਕਾ ਕੇ ਭਾਂਡੇ ਮਾਂਜਣ ਲੱਗੀ। ਮੈਂ ਕਿਹਾ ਕਿਚਨ ਦਾ ਕੰਮ ਸਾਰਾ ਨਿਬੇੜ ਜੀ, ਜਸਟ ਰੋਟੀ ਖਾਣੀ ਹੋਵੇ ਆਪਾਂ ਜਿਹੜੀ ਤੇ ਉਦੋਂ ਬਾਅਦ ਦੇ ਭਾਂਡੇ ਰਹਿ ਜਾਣ। ਤੇ ਚਲੋ ਜੀ, ਇੱਥੇ ਮੈਂ ਬੇਬੀ ਦੀ ਸ਼ੀਸ਼ੀ ਸਾਫ਼ ਕਰਨ ਲੱਗ ਗਈ ਸੀਗੀ, ਉੱਠ ਖੜਿਆ ਸੀ ਬੇਬੀ ਆਪਣਾ ਤੇ ਇੱਥੇ ਮੈਂ ਉਹਦੀ ਸ਼ੀਸ਼ੀ ਸਾਫ਼ ਕਰਨ ਲੱਗੀ ਸੀ। ਚਲੋ ਜੀ, ਮਿਲਦੇ ਆ ਫਿਰ ਆਪਾਂ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਆਪਾਂ ਕਿਚਨ ਦੇ ਕੰਮ ਨਿਬੇੜ ਕੇ ਆ ਗਏ ਸੀ ਰੂਮ ਦੇ ਵਿੱਚ। ਮੈਂ ਕਹਿਣਾ ਬੇਬੀ ਉੱਠ ਕੇ ਗਿਆ ਸੀ, ਤੁਹਾਨੂੰ ਪਤਾ ਸਵੇਰੇ ਉੱਠਦਾ ਸਾਰ ਮੈਸੀ ਜਿਹਾ ਹੁੰਦਾ ਹੈਗਾ। ਚਲੋ ਜੀ, ਮੈਂ ਆ ਗਈ ਸੀ ਦਬਦਬ ਰੂਮ ਦੇ ਵਿੱਚ। ਮੈਂ ਕਹਿਣਾ ਦਬਦਬ ਝਾੜੂ ਲਾ ਕੇ ਜੇ ਜਪਜੋਤ ਦੇ ਨਹਾਉਣ ਧੋਣ ਤੋਂ ਪਹਿਲਾਂ ਪਹਿਲਾਂ ਝਾੜੂ ਪੋਚੇ ਦਾ ਕੰਮ ਨਿਬੇੜ ਕੇ ਫਰੀ ਹੋ ਜਾ ਮੈਂ। ਤੇ ਇੱਥੇ ਮੈਂ ਲਾ ਰਹੀ ਸੀ ਕਮਰੇ ਦੇ ਵਿੱਚ ਝਾੜੂ। ਤੇ ਅੱਜ ਸ਼ਾਮ ਨੂੰ ਆਪਾਂ ਚਾਦਰ ਚੇਂਜ ਕਰਾਂਗੇ, ਤੀਜੇ ਦਿਨ ਮੈਂ ਚਾਦਰ ਚੇਂਜ ਕਰ। ਲਓ ਜੀ, ਝਾੜੂ ਲਾ ਲਿਆ। ਇਸ ਤੋਂ ਬਾਅਦ ਹੁਣ ਆਪਣਾ ਦਬਾ ਦਬ ਜਪਜੋਤ ਨੂੰ ਜੂੜਾ ਕਰਦੇ ਆ, ਤਿਆਰ ਕਰਦੇ ਆ। ਉਹ ਤੋਂ ਬਾਅਦ ਪੋਚੇ ਦਾ ਕੰਮ ਰਹਿ ਜੂ, ਇਕੱਲੇ ਪੋਚੇ ਲਾਉਣੇ। ਚਲੋ ਜੀ, ਮਿਲਦੇ ਆਪਾਂ ਜਪਜੋਤ ਨੂੰ ਤਿਆਰ ਕਰਦੇ ਨਵਾ ਧੋ ਕੇ। ਲਓ ਜੀ, ਇੱਥੇ ਆ ਗਈ ਸੀ ਮੈਂ। ਇੱਥੇ ਮੈਂ ਪੀ ਰਹੀ ਸੀ ਜਿਹੜੀ ਦਵਾਈ ਸਿਰ ਦਰਦ ਤੋਂ ਆਪਾਂ ਤਿਆਰ ਕਰਦੇ ਆ ਨਾ। ਆਪਣਾ ਡੇ 3 ਹੈ ਮੈਨੂੰ ਲੱਗਦਾ ਇੱਥੇ ਨਾ, ਡੇ 3 ਹੈ। ਸੋ ਆਪਾਂ ਇੱਥੇ ਪੀ ਰਹੇ ਹਾਂ ਆਪਣੀ ਦਵਾਈ। ਤੇ ਉਸ ਤੋਂ ਬਾਅਦ ਆ ਗਈ ਸੀ ਜਪਜੋਤ ਦੀ ਵਾਰੀ। ਇੱਥੇ ਮੈਂ ਕਰ ਰਹੀ ਹਾਂ ਜਪਜੋਤ ਦਾ ਜੂੜਾ। ਤੇ ਡੈਡੀ ਇੱਥੇ ਪਲੱਗ ਪਲੁੱਗ ਜੇ ਸਹੀ ਕਰ ਰਹੇ ਸੀ, I think ਪੱਖੇ ਦੇ ਸ਼ੂ ਜਿਹਾ ਚੇਂਜ ਕਰਨ ਵਾਲਾ ਸੀ, I think ਉਹ ਕਰ ਰਹੇ ਸੀ। ਚਲੋ ਜੀ, ਇੱਥੇ ਥੋੜ੍ਹੇ ਜਿਹੇ ਕੱਪੜੇ ਸੀਗੇ ਤੇ ਮੈਂ ਕਹਿੰਦਾ ਭੱਜ ਕੇ ਜਾ ਕੇ ਕੱਢ ਲਿਆਵਾਂ। ਜੇ 2-2 ਮਿੰਟ ਵੀ ਮੈਂ ਜਿਹੜਾ ਟਾਈਮ ਮਿਲਦਾ ਜਿੱਧਰੋਂ ਮੈਂ ਤਾਂ ਉਹਦਾ ਕੰਮ ਉੱਧਰ ਦੇ ਉੱਧਰ ਨਿਬੇੜਨ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਲਓ ਜੀ, ਟਾਈਮ ਹੋ ਗਿਆ 7:45 ਵਜੇ ਦਾ। ਤੇ ਜਪਜੋਤ ਗਿਆ ਅੱਜ, ਕਹਿੰਦਾ ਪਾਪਾ ਨਾਲ ਨਹਾਊਂ, ਪਾਪਾ ਨਾਲ ਨਹਾਉਣ ਗਿਆ। ਤੇ ਮੈਂ ਕਿਹਾ ਦਵਾ ਦਵ ਮੈਂ ਨਾ ਬਾਹਰ ਲਾ ਲਏ ਸੀ ਪੋਚੇ, ਕਮਰਾ ਰਹਿ ਗਿਆ ਸੀ, ਕਮਰੇ 'ਚ ਪੋਚਾ ਰਹਿ ਗਿਆ ਸੀ, ਲਾ ਕੇ ਤੇ then ਆਪਾਂ ਦਵਾ ਦਵ ਉਹਦੇ ਕੱਪੜੇ ਪਾ ਦਾਂਗੇ ਉਦੋਂ ਨੂੰ। ਉਦੋਂ ਨੂੰ ਨਹਾ ਗਿਆ ਜੋ ਕਮਰਾ ਕਮਰਾ ਰਹਿੰਦਾ, ਦਵਾ ਦਵ ਪੋਚੇ ਲਾ ਕੇ ਕਲੀਅਰ ਕਰ ਗਏ ਉਹਦਾ। ਫਿਰ ਮਿਲਦੇ ਆਪਾਂ। ਬਸ ਇੰਨੀ ਕੁ ਸਫਾਈ ਰਹਿ ਗਈ ਓਵਰਆਲ, ਉਹ ਤੋਂ ਬਾਅਦ ਨਹਾ ਕੇ ਆਉਣਾ। ਬਸ ਜਪਜੋਤ ਦੇ ਤਾਂ ਕੱਪੜੇ ਪਾਉਣੇ, ਰੈਡੀ ਕਰਕੇ ਤੋਰਨਾ। ਤੇ ਅੱਜ ਅਸੀਂ ਵੀ ਜਾਣਾ ਹੈਗਾ, ਸੁਦੇਹਾ ਜਾਣਾ ਹੈਗਾ ਤੇ ਦਿਖਾਵਾਂਗੇ ਤੁਹਾਨੂੰ ਕਿੱਥੇ ਜਾਂਦੇ ਆ। ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ। ਕੀ ਹੁੰਦੀ ਆ? ਸੋਇਆਬੀਨ ਦੀ ਵੜੀਆਂ ਦੀ ਗੱਲ ਕਰਦੀ ਸੀ, ਬਹੁਤ ਹੈਲਥੀ ਹੈ। ਅਸੀਂ ਨਾ ਹਸਬੈਂਡ ਖਾਂਦੇ ਨਹੀਂ, ਸੋ ਆਪਾਂ ਲੈ ਕੇ ਨਹੀਂ ਆਉਂਦੇ ਸੀ। ਕੱਲ੍ਹ ਮੈਂ ਲੈ ਕੇ ਆਈ ਹਾਂ, ਸੋ ਅੱਜ ਬਣਾਵਾਂਗੇ। ਕਰੋ ਸਾਦਾ, ਤੁਸੀਂ ਵੀ ਕਰ ਦਿਓ ਜੀ। ਹੈਲੋ, ਤੁਸੀਂ ਵੀ ਹੈਲੋ ਕਰ ਦਿਓ ਨਾਲੇ। ਹੈਲੋ ਜੀ। ਨਾਲ ਸਿੱਧਾ ਨਾਲ ਵੇਖਦਾ। ਓਕੇ ਬੇਟਾ, ਬਾਏ। ਦਾਦੀ ਜੀ ਨੂੰ ਬਾਏ ਕਰਦੇ ਹੁੰਦੇ ਹੋ? ਓਕੇ। ਮੈਂ ਨਾ ਬ੍ਰੇਕਫਾਸਟ ਰੈਡੀ ਕਰਦੀ ਹਾਂ, ਕਿਉਂਕਿ ਮੇਰਾ ਧਰਿਆ ਹੋਇਆ, ਤੁਹਾਨੂੰ ਦੱਸਿਆ ਨਾ। ਅੱਜ ਬਣਾਉਂਦੇ ਹਾਂ ਦਬਾ ਦਬ।
ਇਹ ਵਾਲਾ ਮੈਂ ਫਸਟ ਟਾਈਮ ਟਰਾਈ ਕੀਤਾ, ਮੈਂ ਕਦੇ ਪਹਿਲਾਂ ਨਹੀਂ ਬਣਾਇਆ ਹੈਗਾ ਪਾ ਕੇ, ਓਟਸ ਵਗੈਰਾ ਪਾ ਕੇ। ਇਹ ਮੈਂ ਫਸਟ ਟਾਈਮ ਟਰਾਈ ਕੀਤਾ, ਦੇਖਦੇ ਹਾਂ ਕੀ ਬਣਦਾ, ਹੈ ਨਾ? ਕਿਉਂਕਿ ਵੇਸਣ ਦਾ ਤਾਂ ਬਣਾਉਂਦੇ ਰਹਿੰਦੇ, ਉਹਦੇ ਬਾਰੇ ਤਾਂ ਐਕਸਪੀਰੀਅੰਸ ਹੈ। ਟੁੱਟਿਆ ਨਹੀਂ, ਟੁੱਟਦਾ ਪਿਆ, ਕਿਉਂਕਿ ਆਪਾਂ ਓਟਸ ਪਾਏ ਵਿੱਚ ਤਾਂ। ਚਲੋ ਦੇਖਦੇ ਹਾਂ ਕੀ ਬਣਦਾ। ਟੁੱਟ ਗਿਆ ਓਟਸ ਨਾਲ ਤਾਂ। ਚਲੋ ਦੂਸਰਾ ਟਰਾਈ ਕਰਾਂਗੇ ਇੱਕ ਵਾਰੀ, ਇਹ ਤਾਂ ਵੇਖ ਲਿਆ। ਚਿੱਲੇ ਦੀ ਹੋ ਗਈ ਐਸੀ ਤੈਸੀ, ਕਿਉਂਕਿ ਇਹਦੇ ਵਿੱਚ ਆਪਾਂ ਪਾਇਆ ਅੱਜ ਓਟਸ, ਓਟਸ ਕਰਕੇ ਵੀ ਐਸੀ ਤੈਸੀ ਹੋ ਗਈ ਆਪਾਂ। ਚਲੋ ਜੀ, ਬਣਾਉਂਦੇ ਹਾਂ ਬੇਸਣ ਦਾ ਚਿੱਲਾ। ਇੱਧਰ ਧਰਦੇ ਆਪਾਂ ਆਲੂ ਉਬਲਣੇ। ਟਾਈਮ ਹੋ ਗਿਆ 8:30। ਲਓ ਜੀ, ਟਾਈਮ ਹੋ ਗਿਆ 8:30 ਦਾ ਤੇ ਆਪਾਂ ਬ੍ਰੇਕਫਾਸਟ ਰੈਡੀ ਕਰਕੇ ਆ ਗਏ ਸੀ ਤੇ ਹੁਣ ਭੱਜ ਕੇ ਜਾ ਕੇ ਨਹਾ ਕੇ ਆਉਂਦੇ ਆ। ਤੇ ਉਦੋਂ ਬਾਅਦ ਤੁਹਾਨੂੰ ਦੱਸਿਆ ਅੱਜ 9 ਵਜੇ ਜਾਣਾ ਵੀ ਆਪਾਂ। ਚਲੋ ਜੀ, ਅੱਜ ਆਪਾਂ ਦਬਾ ਦਬ, ਤੁਹਾਨੂੰ ਦੱਸਿਆ ਅੱਜ ਆਪਾਂ ਜਾਣਾ ਵੀ ਹੈ 9 ਵਜੇ ਤੇ ਦਬਾ ਦਬ ਭੱਜ ਕੇ ਨਹਾ ਕੇ ਆਉਂਦੇ ਆ। ਭੱਜੇ ਪਏ ਆ। ਚਲੋ ਠੀਕ ਹੈ, ਮਿਲਦੇ ਹਾਂ ਆ ਕੇ ਤੁਹਾਨੂੰ। ਜੀ ਆਪਾਂ ਤਾਂ ਆ ਗਏ ਨਹਾ ਧੋ ਕੇ ਦੂਜੀ ਵਾਰ ਵੀ, ਤੇ ਬੁਰਾ ਹਾਲ ਹੋਇਆ ਪਿਆ। ਤੇ ਇੱਥੇ ਹੁਣ ਕਰਾਂਗੇ ਬ੍ਰੇਕਫਾਸਟ। ਤੁਹਾਨੂੰ ਦੱਸਿਆ ਅੱਜ ਇੱਕ ਟਰਾਈ ਕੀਤਾ ਸੀਗਾ ਚਿੱਲਾ ਦੂਸਰਾ, ਪਰ ਫਸਟ ਟਾਈਮ ਹੀ ਟਰਾਈ ਕੀਤਾ ਸੀ, ਦੇਖਿਆ ਸੀ ਬਹੁਤ ਵਾਰ, ਪਰ ਮੈਂ ਸੋਚਿਆ ਚਲੋ ਹਨਾ ਟਰਾਈ ਕਰਨ 'ਚ ਕੀ ਹਰਜ ਹੈ, ਮੈਂ ਕਰ ਲੈਂਦੀ ਹਾਂ। ਜੇ ਮੈਂ ਟਰਾਈ ਕੀਤਾ ਤੇ ਉਹ ਮੈਥੋਂ ਤਾਂ ਬਣਿਆ ਨਹੀਂਗਾ, ਟੁੱਟ ਗਿਆ। ਉਹਦੇ ਤੇ ਐਸੀ ਤੈਸੀ ਹੋ ਗਈ ਚਿੱਲੇ ਦੀ। ਤੁਹਾਨੂੰ ਦਿਖਾਉਂਗੀ, ਕਲਿੱਪ ਪਾਈ ਆ। ਤੇ ਉਦੋਂ ਬਾਅਦ ਆਪਣਾ ਫੇਵਰੇਟ ਵੈਸੇ ਵੇਸਣ ਦਾ ਹੀ ਆ। ਸੋ ਆਪਾਂ ਅੱਜ ਬ੍ਰੇਕਫਾਸਟ ਵਿੱਚ, ਕੱਲ੍ਹ ਵੀ ਆਪਾਂ ਚਿੱਲਾ ਹੀ ਖਾਧਾ ਸੀਗਾ ਤੇ ਅੱਜ ਵੀ ਆਪਾਂ ਬ੍ਰੇਕਫਾਸਟ ਵਿੱਚ ਚਿੱਲਾ ਹੀ ਖਾਵਾਂਗੇ। ਚਿੱਲਾ ਹੀ ਮੇਰਾ ਤਾਂ ਫੇਵਰੇਟ ਹੈ, ਸਹੀ ਦੱਸਾਂ ਤਾਂ। ਜੀ ਆਪਾਂ ਹੋ ਗਏ ਰੈਡੀ ਤੇ ਆਪਾਂ ਚੱਲੇ ਮੰਡੀ, ਨਾਲ ਚੱਲੀ ਮੰਮੀ। ਤੁਹਾਨੂੰ ਪਤਾ ਮਾੜਾ ਮੋਟਾ ਜਿਹਾ ਸਮਾਨ ਜਿਹਾ ਲੈਣਾ ਹੈਗਾ ਤੇ ਬਾਕੀ ਜਾਂ ਊਨ ਦੀ, ਬਾਕੀ ਜਪਜੋਤ ਨੂੰ ਵੀ ਲੈ ਆਵਾਂਗੇ ਆਪਾਂ। ਤੇ ਭੱਜ ਕੇ ਜਾ ਕੇ ਹੁਣ ਆਪਾਂ ਜਾ ਕੇ ਉਹਨੇ ਰੈਡੀ ਹੋ ਗਏ ਸੀ। ਸੂਟ ਤਾਂ ਮੈਂ ਕਿਹਾ ਨਹਾ ਕੇ ਬਦਲਣੇ ਪੈਂਦੇ ਵਾਰ-ਵਾਰ, ਇਸੇ ਵਾਸਤੇ ਦੋ ਲੋਅਰ ਟੀ-ਸ਼ਰਟਾਂ ਤਿੰਨ ਸੈੱਟ ਲਾਏ ਹੋਏ ਆ ਬਾਹਰ ਅੰਦਰ ਜਾਣ ਨੂੰ ਨਵੇਂ, ਤੇ ਭੱਜ ਕੇ ਜਾ ਕੇ ਪਾ ਲਏ।
ਲਓ ਜੀ, ਇੱਥੇ ਆਪਾਂ ਆ ਗਏ ਸੀ, ਅੱਜ ਮੰਗਲਵਾਰ ਸੀ। ਮੈਂ ਕਿਹਾ ਚਲੋ ਮੰਗਲਵਾਰ ਹਨੂੰਮਾਨ ਦੇ ਮੰਦਰ ਮੱਥੇ ਟੇਕ ਦਈਏ। ਤੇ ਇੱਥੇ ਆ ਗਏ ਸੀ ਆਪਾਂ ਮੱਥਾ ਟੇਕਣ, ਦਰਸ਼ਨ ਕਰਨ ਆ ਗਏ ਸੀ ਹਨੂੰਮਾਨ ਜੀ ਦੇ। ਬਹੁਤ ਰੌਣਕ ਸੀ, ਚਹਿਲ ਪਹਿਲ ਸੀ ਚਾਰੇ ਪਾਸੇ। ਬਹੁਤ ਸਕੂਨ ਮਿਲਦਾ ਗੁਰਦੁਆਰੇ ਜਾਂਦੇ ਜਾਂ ਮੰਦਰ ਜਾਂਦੇ ਜਦੋਂ ਬੈਠ ਕੇ, ਉੱਥੇ ਸਕੂਨ ਮਿਲਦਾ, ਸ਼ਾਂਤੀ ਲੱਗਦਾ, ਬਹੁਤ ਮਜ਼ਾ ਆਉਂਦਾ ਬੈਠ ਕੇ ਜਾਂਦੇ ਜਦੋਂ ਗੁਰਦੁਆਰੇ ਜਾਂ ਕਿਤੇ, ਜੀਅ ਲੱਗਦਾ ਬੰਦੇ
ਆਪਾਂ ਆ ਗਏ ਸੀ ਮਾਰਕੀਟ ਤੋਂ। ਤੇ ਮਾਰਕੀਟ ਸਹੀ ਮਾਇਨੇ ਦੇ ਵਿੱਚ ਤਾਂ ਮਾਰਕੀਟ ਇੱਕ ਤਾਂ ਆਪਾਂ ਜਾਣਾ ਸੀ, ਅੱਜ ਜਾ ਕੇ ਆਉਣਾ ਸੀ ਮੰਦਰ, ਹਨੂੰਮਾਨ ਜੀ ਦੇ ਮੰਦਰ ਜਾ ਕੇ ਆਉਣਾ ਸੀ ਮੰਗਲਵਾਰ। ਤੇ ਇੱਕ ਆਪਾਂ ਜਪਜੋਤ ਦਾ ਟਿਫਨ ਤੇ ਬੋਟਲ ਚੇਂਜ ਕਰਨ ਦਾ ਮੈਂ ਫੈਸਲਾ ਕੀਤਾ, ਤੇ ਮੈਂ ਉਹ ਚੇਂਜ ਕਰਨ ਦਾ ਫੈਸਲਾ ਐਂ ਕੀਤਾ ਤੇ ਉਹ ਮੈਂ ਲੈ ਕੇ ਆਈ ਹੁਣ ਇਹਦੇ ਵਾਸਤੇ ਨਿਊ ਬੋਟਲ ਤੇ ਟਿਫਨ। ਸੋ ਤੁਹਾਨੂੰ ਵਿਖਾਉਂਦੀ ਹਾਂ ਮੈਂ ਬੋਟਲ ਤੇ ਬੋਟਲ ਇਸ ਕਲਰ ਦੀ ਹੈ। ਉਹ ਤੁਹਾਨੂੰ ਦੱਸਿਆ ਨਾ, ਮੈਨੂੰ ਨਹੀਂ ਚੰਗਾ ਲੱਗਦਾ ਕਿ ਹੁਣ ਉਹਦਾ ਉੱਪਰਲਾ ਢੱਕਣ ਸੀ, ਉਹ ਅਲੱਗ ਜਿਹੇ ਦਾ ਸੀ ਤੇ ਉਹ ਲੈ ਕੇ ਜਾਂਦਾ ਸੀ। ਤੇ ਜਿਹੜੀ ਇੱਕ ਹੋਰ ਨਵੀਂ ਪਈ, ਉਹਦੇ 'ਚ ਤੁਹਾਨੂੰ ਦੱਸਿਆ ਕਿ ਪਾਈਪ ਨਹੀਂ ਲੱਗਦੀ ਹੈਗੀ। ਤੇ ਬਾਕੀ ਤੁਹਾਨੂੰ ਦੱਸਿਆ ਇੱਕ ਮਿੱਕੀ ਮਾਊਸ ਵਾਲੀ ਹੈਗੀ ਆ ਇਹਦੇ ਕੋਲ, ਉਹ ਵੀ ਦਿਖਾ ਦਿੰਦੀ ਤੁਹਾਨੂੰ। ਬੋਟਲਸ ਇਹਦੇ ਕੋਲ ਕਲੈਕਸ਼ਨ ਹੈਗੀ ਆ ਚਾ। ਆਹ ਵੇਖੋ, ਤੁਹਾਨੂੰ ਇੱਥੇ ਦਿਖਾ ਦਿੰਦੀ। ਆਹ ਬੋਟਲ ਇਹਦੀ, ਇਹ 'ਚ ਉਹ ਹੈ ਨਹੀਂ। ਆਹ ਮਿੱਕੀ ਵਾਲੀ ਬੋਟਲ ਮਹਿੰਗੀ ਲਿਆ ਕੇ ਦਿੱਤੀ ਸੀ, ਇਹਦੇ ਤੋਂ ਲੌਕ ਨਹੀਂ ਖੁੱਲ੍ਹਦਾ ਗਾ, ਇਸ ਕਰਕੇ ਇਹ ਵੀ ਇਹਨੂੰ ਬੰਦ ਹੋ ਗਈ। ਉਹ ਗਰਮ ਵਾਲੀ ਤਾਂ ਵੈਸੇ ਨਹੀਂ ਇਹ ਯੂਜ਼ ਕਰ ਸਕਦਾ, ਖੋਲ੍ਹ ਸਕਦਾ ਢੱਕਣ ਢੁੱਕਣ। ਤੇ ਤਿੰਨ ਬੋਟਲਾਂ ਇਹਦੀਆਂ ਪਈਆਂ ਤੇ ਉਹ ਜਿਹੜੀ ਇਹ ਯੂਜ਼ ਕਰ ਰਿਹਾ ਸੀ ਸੈਲੋ ਦੀ, ਉਹਦਾ ਤੁਹਾਨੂੰ ਦੱਸਿਆ ਨਾ ਢੱਕਣ ਜਿਹਾ ਅਲੱਗ ਹੋ ਗਿਆ ਸੀ ਤੇ ਮੈਨੂੰ ਨਹੀਂ ਉਹ ਚੰਗਾ ਲੱਗਦਾ ਸੀ। ਲਓ ਜੀ, ਟਾਈਮ ਹੋ ਗਿਆ 6:30 ਵਜੇ ਦਾ ਤੇ ਆਪਾਂ ਟਿਊਸ਼ਨ ਪੜ੍ਹਾ ਕੇ ਫ੍ਰੀ ਹੋ ਗਏ ਸੀ ਤੇ ਰੂਮ ਮੈਂ ਦਵਾ ਦਵ ਸਾਫ਼ ਕੀਤਾ ਝਾੜੂ ਲਾ ਕੇ। ਤੁਹਾਨੂੰ ਪਤਾ ਮੈਸੀ ਜਿਹਾ ਹੋ ਜਾਂਦਾ ਟਿਊਸ਼ਨ ਪੜ੍ਹਾਉਂਦੇ ਨਾਲ, ਜਪਜੋਤ ਪਲੇ ਵਗੈਰਾ ਕਰਦਾ, ਭੁਜੀਆ ਵਗੈਰਾ ਖਿਲਾਰ ਦਿੰਦਾ। 6:30 ਦਾ ਟਾਈਮ ਹੋ ਗਿਆ ਤੇ ਜਪਜੋਤ ਨਹਾ ਧੋ ਲਿਆ ਤੇ ਆਪਾਂ ਹੁਣ ਦਵਾ ਦਵ ਬਣਾਉਂਦੇ ਸਬਜ਼ੀ।
ਬੱਚਾ ਆਇਆ ਸੀਗਾ, ਟੀਕਾ ਲਾ ਦੇ ਬੱਚੇ ਨੂੰ।
ਲਓ ਜੀ, ਆਪਾਂ ਬਣਾਉਂਦੇ ਸਬਜ਼ੀ ਤੇ ਸਬਜ਼ੀ ਆਪਾਂ ਟੇਸਟੀ ਟੇਸਟੀ ਅੱਜ ਬਣਾਵਾਂਗੇ। ਵੜੀਆਂ ਦੀ ਤੇ ਆਲੂ ਦੀ ਸਬਜ਼ੀ ਬਣਾਵਾਂਗੇ ਤੇ ਬਾਅਦ ਰੈਡੀ ਕਰਦੇ ਹਾਂ ਆਪਾਂ।
ਲਓ ਜੀ, ਇੱਥੇ ਆਪਾਂ ਸਬਜ਼ੀ ਧਰਤੀ ਸੀ ਤੇ ਮੈਂ ਨਾ ਦਵਾ ਦਵ ਜਿਹੜੇ ਭਾਂਡੇ ਤੁਹਾਨੂੰ ਪਤਾ ਹੁੰਦੇ, ਮੈਂ ਕਿਹਾ ਦਵਾ ਦਵ ਰੱਖਾਂ ਸਿੰਕ ਦੇ ਵਿੱਚ ਤੇ ਬਣਾਉਣੀ ਰੋਟੀ। ਸ਼ਾਮ ਦੇ ਟਾਈਮ ਨਾਲ ਤੁਹਾਨੂੰ ਕੀ ਦੱਸਾਂ, 4 ਤੋਂ 6 ਟਿਊਸ਼ਨ ਪੜ੍ਹਾਉਣੀ ਹੁੰਦੀ, ਉਦੋਂ ਬਾਅਦ ਜਪਜੋਤ ਨੂੰ ਨਵਾ ਧਵਾ ਕੇ ਤੇ ਫਿਰ ਕਿਚਨ ਦੇ ਵਿੱਚ ਆ ਜਾਈਦਾ ਸਬਜ਼ੀ ਧਰਨ, ਫਿਰ ਰੋਟੀ ਵਗੈਰਾ ਪਕਾਈ ਦੀ ਹੈ ਨਾ।
ਪਹਿਲਾਂ ਇੱਧਰ ਆਓ।
ਫਿਰ ਕੱਪੜੇ ਪ੍ਰੈਸ ਪ੍ਰੂਸ ਕਰਨ ਵਾਲੇ ਹੁੰਦੇ, ਉਹ ਕਰਨੇ ਹੁੰਦੇ ਆ। ਸੁਣੋ ਗੱਲਬਾਤ ਤੁਸੀਂ ਵੀ ਜਪਜੋਤ ਦੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਪਜੋਤ ਬੁਲਾ ਰਿਹਾ। ਹਾਂਜੀ ਬੇਟਾ, ਵਾਟਰ ਪੀਣਾ? ਮੰਮੀ ਵਾਟਰ ਦਿੰਨੀ ਆ, ਦੇ ਦਿੰਨੀ, ਦੇ ਦਿੰਨੀ। ਵਾਟਰ ਦੇਣਾ? ਲਓ। ਗਾਚੀ ਚ ਪਾ, ਗਾਚੀ ਤੇ ਚਾਚੇ ਦੀ ਗਾਚੀ ਚ ਲੈ ਜਾਓ ਉੱਥੇ ਜਾ ਕੇ। ਜਪ, ਵਾਟਰ ਲੈ ਜਾਓ ਬੇਟਾ, ਵਾਟਰ ਲੈ ਜਾਓ, ਆ ਵਾਟਰ ਲੈ ਜਾਓ। ਮੰਮਾ ਨੂੰ thank you ਬੋਲੋ, ਬੋਲੋ ਮੰਮਾ ਨੂੰ thank you. ਪਾਣੀ ਵੀ ਕਰੋ ਮੰਮਾ ਨੂੰ। ਓਕੇ ਬੇਟਾ, welcome.
ਜੱਟ ਦੇ ਰਿਐਕਸ਼ਨ ਦੇਖੋ। ਕੀ ਲੈ ਕੇ ਆਇਆ ਤੇਰਾ ਪਾਪਾ? ਕੀ ਲੈ ਕੇ ਆਇਆ ਤੇਰਾ ਪਾਪਾ? ਕਹਿੰਦਾ ਮੇਰਾ ਪਾਪਾ। ਕੀ ਲੈ ਕੇ ਆਇਆ ਤੇਰਾ ਪਾਪਾ? ਦਿਖਾ ਤਾਂ ਦੇ ਸਾਨੂੰ। ਖੋਲੋ, ਖੋਲੋ। ਲਓ ਜੀ, ਹਸਬੈਂਡ ਆ ਗਏ ਸੀ ਤੇ ਉਹਨਾਂ ਦਾ ਟਿਫਨ ਮੈਂ ਕਿਹਾ ਦਵਾ ਦਵ ਵਾਸ਼ ਕਰਕੇ ਰੱਖਦਾਂ। ਹਵਾ ਜਿਹੀ ਲੱਗ ਜਾਂਦੀ ਹੈ ਦਵਾ ਦਵ, ਤੇ ਮੈਂ ਦਵਾ ਦਵ ਨਾਲ ਦੇ ਨਾਲ ਧੋ ਦਿੰਦੀ ਹੁੰਦੀ ਚੀਜ਼ ਨੂੰ। ਲਓ ਜੀ, ਟਾਈਮ ਹੋ ਗਿਆ 7:15 ਵਜੇ ਦੇ ਉੱਤੇ। ਆਪਾਂ ਰੋਟੀ ਬਣਾ ਕੇ ਥੋੜ੍ਹੇ ਮੋਟੇ ਭਾਂਡੇ ਸੀ ਜਿਹੜੇ ਉਹ ਮਾਂਜ ਆਏ, ਰੋਟੀ ਵਾਲੇ ਬਾਅਦ ਚੋਂ ਮਾਂਜ ਲਾਂਗੇ। ਲਓ ਜੀ, ਤੇ ਰੋਟੀ ਇੱਥੇ ਪਾ ਕੇ ਰੱਖ ਚੱਲੀ ਹਾਂ ਤੇ ਮੈਂ ਭੱਜ ਕੇ ਆਉਂਦੀ ਹਾਂ ਨਹਾ ਕੇ, ਕਿਉਂਕਿ ਭਿੱਜੀ ਪਈ ਹਾਂ, ਆਈ ਜਾਂਦੀ ਅਲਕਤ। ਨਹਾ ਕੇ ਆਉਂਦੇ ਹਾਂ। ਤੇ ਲਓ ਜੀ, ਯਾਦ ਆ ਗਿਆ, ਇੱਧਰ ਤਾਂ ਕੰਮ ਨਿਬੜ ਗਿਆ ਤੇ ਉੱਧਰ ਜਿਹੜਾ ਰਹਿੰਦਾ ਉਹ ਨਹੀਂ ਕਰਨਾ। ਇੱਧਰ ਰਹਿੰਦੇ ਆਪਣੇ ਕੱਪੜੇ ਜਿਹੜੇ ਸੁਬਹ ਪਾਣੇ ਆ ਤੇ ਪ੍ਰੈਸ ਕਰਨ ਵਾਲੇ, ਦਵਾ ਦਵ ਕਰੀਏ ਸੈਟਿੰਗ ਉਹਨਾਂ ਦੀ। ਛੋਟਾ ਤੇ ਵੱਡਾ ਸਰ। ਛੋਟੇ ਸਰ ਤਾਂ ਬਸ ਜਦੋਂ ਪਾਪਾ ਆ ਜਾਂਦੇ ਆ ਨਾ, ਪਾਪਾ 'ਚ ਹੀ ਜਾਨ ਵੱਸਦੀ ਹੈ, ਜਿਵੇਂ ਐਂ ਕਰੀ। ਚਲੋ ਜੀ, ਬਸ ਹੁਣ ਮੇਰਾ ਓਵਰਆਲ ਪੱਕਾ ਫਿਨਿਸ਼ ਹੈ ਇੱਧਰੋਂ। ਸੋ ਹੁਣ ਆਪਾਂ ਜਾ ਸਕਦੇ ਇੱਧਰੋਂ ਕਮਰੇ ਚੋਂ ਤੇ ਹੁਣ ਭੱਜ ਕੇ ਜਾ ਕੇ ਨਹਾ ਕੇ ਆਉਂਦੇ ਹਾਂ, ਤੁਹਾਨੂੰ ਪਤਾ ਭਿੱਜੇ ਪਏ ਆ। ਬੇਟਾ, ਕੀ ਕਰ ਰਹੇ ਹੋ? ਖਾਣਾ ਖਾਣਾ ਸੀ? ਖਾਣਾ ਸਬਜ਼ੀ ਡੋਲ੍ਹ ਦੂੰ ਬੇਟਾ? ਪਾਪਾ, ਤੁਸੀਂ ਆਲੂ ਨਾਲ ਇਹਨੂੰ ਖਵਾ ਦਿਓ ਜੇ ਕੋਸ਼ਿਸ਼ ਕਰਦਾ ਤਾਂ। ਚਲੋ, ਇਹ ਕਹਿੰਦਾ ਰੋਟੀ ਖਾਣੀ ਹੈ, ਪਾਪਾ ਖਵਾ ਦੇਣਗੇ। ਓਨਾ ਚਿਰ ਮੈਂ ਫਿਰ ਤੁਹਾਨੂੰ ਪਤਾ ਨਹਾਉਣਾ ਵੀ ਹੈਗਾ। ਫਾਦਰ ਸਾਹਿਬ ਖਵਾ ਦਿੰਦੇ ਉਹਨੂੰ। ਬੇਟਾ, ਤੁਸੀਂ ਜੇ ਖਾਣਾ ਖਾਣਾ ਤਾਂ ਪਾਪਾ ਜੀ ਕੋਲੋਂ ਖਾ ਲਓ, ਮੈਂ ਆਨੀ ਨਹਾ ਕੇ ਆਉਂਗੀ ਓਨਾ ਚਿਰ, ਠੀਕ ਹੈ? ਓਕੇ, ਪਹਿਲਾਂ ਦੱਸੋ। ਆ ਮੰਮਾ ਜੀ ਨੂੰ ਪੈਸੇ ਵੀ ਦਿੰਦਾ ਸਿਆਣਾ ਬੇਟਾ। ਲਿਆਓ ਬੇਟਾ, thank you. ਆਪਾਂ ਆ ਗਏ ਨਹਾ ਧੋ ਕੇ ਤੇ ਗਰਮੀ ਅੰਤਾਂ ਦੀ ਆ, ਬੁਰਾ ਹਾਲ ਆ। ਭੱਜ ਕੇ ਜਾ ਕੇ ਨਹਾ ਕੇ ਆਉਂਦੇ ਇਸ ਟਾਈਮ ਤਾਂ। ਹੁਣ ਸਵੇਰ ਦੇ ਤੁਹਾਨੂੰ ਪਤਾ ਤੀਜੀ ਚੌਥੀ ਵਾਰ ਨਹਾਉਣ ਲੱਗੇ ਆ। ਨਹਾ ਨਹਾ ਕੇ ਵੀ ਬੰਦਾ ਥੱਕ ਜਾਂਦਾ। ਬਾਰ-ਬਾਰ ਨਹਾ ਕੇ ਵੀ ਕੀ ਕਰ, ਜੇ ਨਹਾਉਂਦੇ ਨਹੀਂ ਤਾਂ ਹੋਰ ਤਰ੍ਹਾਂ ਦਾ ਪਸੀਨੇ ਦੀ ਮੈਨੂੰ ਤਾਂ ਨਾ ਅਲਕਤ ਆਈ ਜਾਂਦੀ ਰਹਿੰਦੀ ਆ, ਬੁਰਾ ਹਾਲ ਆ। ਚਲੋ ਜੀ, ਹੁਣ ਕਰਦੇ ਆ ਬ੍ਰੇਕ, ਡਿਨਰ ਕਰਦੇ ਆ। ਜੱਟ ਸਾਹਿਬ ਤਾਂ ਲੱਗੇ ਪਏ ਆ ਛਕਣ। ਤੇ ਅੱਜ ਆਪਣਾ ਬਣਾਈ ਆਲੂ ਤੇ ਸੋਇਆਬੀਨ ਦੀ ਸਬਜ਼ੀ, ਬਹੁਤ ਟੇਸਟੀ ਬਣਾਈ। ਆਲੂ ਬੇਬੀ ਦੇ ਉੱਧਰ ਕੱਢ ਦੇ, ਆਲੂ ਇਹਦੇ ਇੱਧਰ ਕੱਢ ਲਓ, ਚਲੋ ਕਰੋ। ਲਓ ਜੀ, ਆਪਾਂ ਬਣਾਇਆ, ਤੁਹਾਨੂੰ ਦੱਸਿਆ ਅੱਜ ਆਲੂ ਤੇ ਬਾਹਲੀ ਟੇਸਟੀ ਸਬਜ਼ੀ ਬਣਦੀ ਆ ਆਲੂ ਤੇ ਵੜੀਆਂ ਦੀ। ਤੇ ਖਾਂਦੇ ਆਪਾਂ, ਕਰਦੇ ਹਾਂ ਆਪਾਂ ਡਿਨਰ ਤੇ ਮਿਲਾਂਗੇ ਨੈਕਸਟ ਵਲੌਗ ਦਾ। ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਬਾਕੀ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਇੱਕ ਜੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਜੇਕਰ ਫੁੱਲ ਵਾਚ ਕਰੋਗੇ, ਫੇਰ ਹੀ ਤੁਸੀਂ ਸਾਨੂੰ ਸਪੋਰਟ ਕਰ ਸਕਦੇ। ਪਲੀਜ਼, ਸਾਨੂੰ ਸਪੋਰਟ ਦੀ ਬਹੁਤ ਲੋੜ ਹੈ, ਸੋ ਸਪੋਰਟ ਕਰਿਆ ਕਰੋ। ਫੇਰ ਹੀ ਬੰਦੇ ਦਾ ਮੋਟੀਵੇਸ਼ਨ ਦੇ ਨਾਲ ਬੰਦਾ ਕੰਮ ਕਰਦਾ ਕਿ ਹਾਂ ਬਈ, ਇੰਨੇ ਜਾਣੇ ਸਾਨੂੰ ਵੇਖਣ ਵਾਲੇ ਹੈਗੇ ਆ, ਹਾਂ ਬਈ, ਅੱਜ ਵਲੌਗ ਬਣਾਉਣਾ ਹੀ ਪਊਗਾ। ਫੇਰ ਹੀ ਬੰਦੇ ਨੂੰ ਇੱਦਾਂ ਫੀਲਿੰਗ ਜਿਹੀ ਆਉਂਦੀ ਨਾ। ਸੋ ਪਲੀਜ਼ ਮੋਟੀਵੇਟ ਕਰਿਆ ਕਰੋ। ਮੋਟੀਵੇਟ ਤੁਸੀਂ ਕਿੱਦਾਂ ਕਰਨਾ? ਸਾਨੂੰ ਜਸਟ ਵਾਚ ਕਰਨਾ ਹੈ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਜਿਹੜੇ ਨਿਊ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ। ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।